ਪੰਜਾਬ ਦੇ ਵਿੱਚ ਇੱਕ ਵਿਲੱਖਣ ਤੇ ਹੈਰਾਨੀਜਨਕ ਤੇ ਦੁਖਦਾਈ ਘਟਨਾ ਘਟੀ। ਸਾਰੀਆਂ ਅਖਬਾਰਾਂ ਦੇ ਵਿੱਚ ਇਹ ਖਬਰ ਲੱਗੀ ਕਿ ਮੰਦਬੁੱਧੀ ਨੌਜਵਾਨ ਨੂੰ ਸ਼ਰਾਬ ਪਿਆ ਕੇ ਕੁੱਤੇ ਤੋਂ ਕਰਾਇਆ ਦੁਸ਼ਕਰਮ, ਵੀਡੀਓ ਵਾਇਰਲ। ਹਿੰਦੀ ਅਖਬਾਰ ਦੇ ਵਿੱਚ ਵੀ ਇੱਕ ਖਬਰ ਸਾਡੇ ਕੋਲ ਆਈ ਆ, ਵਿਊਜ਼ ਕੇ लिए लड़के को शराब पिलाकर कुत्ते से कराया ਕੁਕਰਮ। ਇਹ 'ਚ ਅਗਲੀ ਦੁਖਦਾਈ ਗੱਲ ਇਹ ਹੈਗੀ ਆ ਕਿ ਜਿਹੜਾ ਮੰਦਬੁੱਧੀ ਯੁਵਕ ਹੈ, ਉਹ ਅਨੁਸੂਚਿਤ ਜਾਤੀ ਵਰਗਾਂ ਨਾਲ ਸੰਬੰਧਿਤ ਹੈ ਔਰ ਜਿਹੜੇ ਨੇ ਇਹ ਕਾਰਵਾਈ ਕਰਵਾਈ ਆ, ਉਹ ਨਾਨ ਸ਼ਡਿਊਲ ਕਾਸਟ ਲੋਕ ਨੇ। ਅਜਿਹੀ ਦੁਖਦਾਈ ਘਟਨਾ ਜਿਹੜੇ ਸਮੁੱਚੇ ਮੀਡੀਆ ਦੇ ਵਿੱਚ ਸਾਰੇ ਪੰਜਾਬੀਆਂ ਕੋਲ ਹੀ ਨਹੀਂ, ਸਾਰੇ ਸੰਸਾਰ 'ਚ, ਸਾਰੇ ਭਾਰਤ 'ਚ ਇਹ ਘਟਨਾ ਵਾਇਰਲ ਹੋਈ ਆ। ਇਸ ਘਟਨਾ ਨਾਲ ਪੂਰਾ ਦੇਸ਼, ਪੂਰਾ ਸੰਸਾਰ ਹਿੱਲਿਆ, ਸਮਾਜ ਹਿੱਲਿਆ ਔਰ ਇੱਡੀ ਦੁਖਦਾਈ ਘਟਨਾ ਦੇ ਵਿੱਚ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਵੱਲੋਂ ਤੁਰੰਤ ਸੂ ਮੋਟੋ ਲਿਆ ਗਿਆ ਆ। ਇਸ ਸੂ ਮੋਟੋ ਦੇ ਤਹਿਤ ਸੰਬੰਧਿਤ ਸਬ ਡਿਵੀਜ਼ਨ ਦੇ ਡੀਐਸਪੀ ਸ਼੍ਰੀ ਭਰਤ ਮਸੀਹ, ਜਿਨ੍ਹਾਂ ਵੱਲੋਂ ਬਹੁਤ ਨਿਕੰਮਾ ਬਿਆਨ ਦਿੱਤਾ ਗਿਆ ਕਿ ਸਾਡੇ ਕੋਲ ਹਲੇ ਤੱਕ ਕੋਈ ਸ਼ਿਕਾਇਤ ਨਹੀਂ ਪੁੱਜੀ, ਇਸ ਨਲਾਇਕੀ ਲਈ ਔਰ ਹਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ, ਇਹਦੇ ਲਈ ਪੰਜਾਬ ਪੁਲਿਸ ਦੇ ਡੀਐਸਪੀ ਪੱਧਰ ਦੇ ਅਧਿਕਾਰੀ ਸ਼੍ਰੀ ਭਰਤ ਮਸੀਹ ਜੀ ਨੂੰ ਉੱਨੀ ਤਰੀਕ ਨੂੰ ਕਾਰਵਾਈ ਰਿਪੋਰਟ ਸਮੇਤ ਕਾਨੂੰਨੀ ਕਾਰਵਾਈ, ਇਹਦੇ ਫੈਕਟ, ਇਹਦੇ ਨਾਲ ਕੀ ਇਨਫੋਰਮੇਸ਼ਨ ਔਰ ਇਹਦੀਆਂ ਆਲ ਲੀਗਲ ਐਕਸ਼ਨਸ, ਕੀ ਐਕਟ ਲਗਾਇਆ, ਕੀ ਕਾਰਵਾਈਆਂ ਕੀਤੀਆਂ, ਕਿਹੜੇ ਕਿਹੜੀਆਂ ਧਾਰਾਵਾਂ ਲੱਗੀਆਂ, ਕਿਹੜੇ ਕਿਹੜੇ ਚਲਾਨ ਪੇਸ਼ ਹੋਏ। ਉੱਨੀ ਫਰਵਰੀ ਨੂੰ ਸਵੇਰੇ ਦਸ ਵਜੇ ਡੀਐਸਪੀ ਸਾਹਿਬ ਪੇਸ਼ ਹੋਣਗੇ।